ਜੀ ਕੀ ਨਾਮ ਤੁਹਾਡਾ ਮਨਪੀਰ ਸਿੰਘ ਜੀ ਮਨਪੀਰ ਸਿੰਘ ਜੀ ਅਸੀਂ ਦੇਖ ਰਿਹਾ ਤੁਸੀਂ ਆਪਣੀ ਮਾਤਾ ਜੀ ਦਾ ਸਟੈਚੂ ਬਣਵਾਇਆ ਹੈ ਪਹਿਲਾਂ ਤਾਂ ਇਹ ਦੱਸੋ ਕਦੋਂ ਅਕਾਲ ਚਲਾਣਾ ਕਰ ਗਈ ਸੀ ਤੁਹਾਡੇ ਮਾਤਾ ਜੀ ਮਾਤਾ ਜੀ ਜਾਨੀ ਕਿ 7 ਤਰੀਕ ਨੂੰ ਬਿਮਾਰ ਹੋਈ ਸੀ ਜੀ ਜਾਨੀ ਕਿ 8 ਤਰੀਕ ਨੂੰ ਸ਼ਾਮ ਨੂੰ ਲਾ ਲਓ ਜੀ ਅਕਾਲ ਚਲਾਣਾ ਕਰ ਗਈ ਸੀ ਅੱਛਾ ਜੀ ਸੋ ਉਸ ਤੋਂ ਬਾਅਦ 6 ਨੂੰ ਅਸੀਂ ਲੈ ਗਈ ਸੀ ਹੱਥੋਂ ਜੀ 6 ਨੂੰ ਫਿਰ ਜ਼ਹਿਨ ਚਾਹਿਆ ਵੀ ਮਾਤਾ ਦੀ ਕਮੀ ਜਿਹੜੀ ਹੈਗੀ ਹੈ ਸਟੈਚੂ ਦੇ ਜ਼ਰੀਏ ਪੂਰੀ ਕੀਤੀ ਜਾਵੇ ਹਾਂ ਜੀ ਜਾਨੀ ਕਿ ਇਹਨਾਂ ਨਾਲ ਗੱਲਾਂ ਮੱਤਾ ਕਰਕੇ ਜੀ ਸਾਰੀ ਚੀਜ਼ ਆਪਾਂ ਕੋਈ ਡਿਸੀਜਨ ਹੁੰਦਾ ਜੀ ਘਰ 'ਚ ਕੁਝ ਕੰਮ ਕਰਨਾ ਮੈਂ ਨਵਾਂ ਮਸੂਈ ਰਸਵਾਦ ਲੈ ਕੇ ਜਾਣਾ ਜੀ ਗੱਲ ਕਰਕੇ ਉਹਨਾਂ ਨੂੰ ਪੁੱਛ ਕੇ ਜਾਨੀ ਕਿ ਮਨ ਇਹ ਤਸੱਲੀ ਮਿਲ ਜੰਦੀ ਵੀ ਹਾਂ ਜੀ ਹਾਂ ਜੀ ਹਾਂ ਕਹਿੰਦੇ ਠੀਕ ਹੈ ਅਸੀਂ ਦੇਖ ਰਹੇ ਹਾਂ ਮਾਤਾ ਜੀ ਦੇ ਸੂਟ ਵੀ ਬਹੁਤ ਸੋਹਣਾ ਪਾਇਆ ਹੋਇਆ ਸੋ ਜਿਵੇਂ ਕੋਈ ਤਿਹਾਰ ਹੁੰਦਾ ਕੋਈ ਫੰਕਸ਼ਨ ਹੁੰਦਾ ਸੋ ਫਿਰ ਸੂਟ ਵੀ ਬਦਲੇ ਜਾਂਦੇ ਹਾਂ ਹਾਂ ਜੀ ਸੂਟ ਅਸੀਂ ਚੇਂਜ ਕਰਦੇ ਹਾਂ ਕੋਈ ਤਿਹਾਰ ਹੁੰਦਾ ਕੋਈ ਬਰਥਡੇ ਹੁੰਦਾ ਮੇਰੀ ਕੁੜੀਆ ਨੂੰ ਬਹੁਤ ਪਿਆਰ ਕਰਦੇ ਸੀ ਉਹਦਾ ਬਰਥਡੇ ਆਏਗਾ ਹੁਣ ਉਹਦੇ ਵਾਸਤੇ ਨਵਾਂ ਸੂਟ ਤਿਆਰ ਕਰਾਵਾਂਗੇ ਮਾਤਾ ਜੀ ਠੀਕ ਹੈ ਸੋ ਮਾਤਾ ਜੀ ਦੀ ਡੈਥ ਕਿੰਨੀ ਹੋ ਗਈ ਮਾਤਾ ਤਿੰਨ ਤਿੰਨ ਚਾਰ ਮਹੀਨੇ ਪਹਿਲਾਂ ਇਹਨਾਂ ਦੀ ਆਪਰੇਸ਼ਨ ਹੋਇਆ ਸੀ। ਓਪਰੇਟ ਤੋਂ ਬਾਅਦ ਇਹਨਾਂ ਨੂੰ ਥੋੜਾ ਜਿਹਾ ਤਕਲੀਫ ਰਹੀ ਸੀ ਥੋੜੀ ਜੀ। ਵੈਸੇ ਓਪਰੇਟ ਬਿਲਕੁਲ ਸਹੀ ਹੋ ਗਿਆ ਸੀ। ਸਾਰਾ ਕੁਝ ਸਹੀ ਹੋ ਗਿਆ ਸੀ ਡਾਕਟਰ ਤੋਂ ਉਸ ਤੋਂ ਬਾਅਦ ਵੀ ਚੈੱਕਅਪ ਕਰਾਇਆ। ਉਸ ਤੋਂ ਬਾਅਦ ਚ ਪਤਾ ਨਹੀਂ ਇੱਕਦਮ ਬੀਪੀ ਲੋਅ ਰਹਿਣ ਲੱਗ ਗਿਆ ਸੀ ਜੀ। ਬੀਪੀ ਲੋਅ ਰਹਿਣ ਕਰਕੇ ਥੋੜਾ ਜਿਹਾ ਪਤਾ ਨਹੀਂ ਕਿਡਨੀਆਂ ਤੇ ਅਸਰ ਹੋਇਆ ਪਤਾ ਨਹੀਂ ਕਿਸ ਚੀਜ਼ ਦਾ ਹੋਇਆ ਜੀ ਉਸ ਤੋਂ ਬਾਅਦ ਤਾਂ ਠੀਕ ਨਹੀਂ ਹੋਈ। ਇੱਕਦਮ ਹੀ ਬਿਮਾਰ ਹੋ ਗਏ 6 ਤਰੀਕ ਨੂੰ ਜੀ। ਇਹ ਮਾਤਾ ਜੀ ਦਾ ਸਟੈਚੂ ਤੁਸੀਂ ਕਿੱਥੋਂ ਬਣਵਾਇਆ ਜੀ? ਮਾਤਾ ਦਾ ਸਟੈਚੂ ਮ ਉਹਨਾਂ ਨੇ ਤਿਆਰ ਕਰਿਆ ਜੀ ਕਿੰਨੇ ਸਮੇਂ ਚ ਬਣ ਗਿਆ ਸਟੈਚੂ ਜੀ 3 ਮਹੀਨੇ ਲੱਗੇ ਜੀ 3 ਮਹੀਨਿਆਂ ਦੇ ਵਿੱਚ ਤਿਆਰ ਕਰਿਆ ਜੀ ਉਹਨਾਂ ਨੇ ਜਦੋਂ ਸਟੈਚੂ ਬਣਵਾਇਆ ਤੁਸੀਂ ਕੀ ਕੁਝ ਉਹਨਾਂ ਨੂੰ ਮੁਹੱਈਆ ਕਰਾ ਕੇ ਦਿੱਤਾ ਫੋਟੋ ਦਿੱਤੀ ਜਾਂ ਕੁਝ ਉਹਨਾਂ ਨੂੰ ਫੋਟੋ ਦਿੱਤੀ ਜੀ ਉਹਨਾਂ ਨੇ ਕੱਦ ਪੁੱਛਿਆ ਜੀ ਉਹਨਾਂ ਨੇ ਕਿੰਨਾ weight ਹੈ ਜੀ weight ਪੁੱਛਿਆ ਜੀ ਫਿਰ ਉਹਦੇ ਬਾਅਦ suit ਮੰਗਾਇਆ ਜੀ ਉਹਨਾਂ ਦੇ ਪੈਰ ਦੀ ਜੁੱਤੀ ਹੈ ਜੁੱਤੀ ਦਾ ਵੀ ਜਿਹੜਾ ਮਾਪ ਸੀ ਉਹ ਸੇਮ ਰੱਖਿਆ ਜੀ ਉਹਨਾਂ ਨੇ ਹਾਂ ਜੀ ਇਸ ਕੱਲੀ ਕੱਲੀ ਚੀਜ਼ ਉਹਨਾਂ ਨੇ ਪੁੱਛੀ ਹੈ ਜੀ ਵੀ ਕਿੰਨਾ weight ਸੀ ਕਿੰਨੇ ਘੈਲਦੀ ਸੀ ਉਹਨਾਂ ਨੇ ਫੋਟੋ ਬਾਰ ਬਾਰ ਫੋਟੋ ਮੰਗਾਈ ਸੀ ਵੀ ਤੇ ਸੂਟ ਦੇ हिसाब ਨਾਲ ਮਾਪ ਕੇ ਉਹਨਾਂ ਨੇ ਬਿਲਕੁਲ ਐਕਿਊਰੇਟ ਬਣਾਇਆ ਚਾ ਖਰਚ 1 ਲੱਖ ਰੁਪਏ ਠੀਕ ਹੈ ਹਾਂ ਖਰਚੇ ਦੀ ਕੋਈ ਗੱਲ ਨਹੀਂ ਖਰਚੇ 5 ਲੱਖ ਰੁਪਏ ਦਾ ਬਣਦਾ ਪਰ ਫਿਰ ਵੀ ਬਣਵਾਉਣਾ ਸੀ ਜੀ ਤੇ ਤੇ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਤੁਸੀਂ ਇੱਕ ਪੁੱਤ ਦੀ ਮਿਸਾਲ ਜਿਹੜੀ ਹੈਗੀ ਹੈ ਅੱਜ ਬਣ ਕੇ ਸਾਹਮਣੇ ਆਏ ਅੱਜ ਕੱਲ ਦੇ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ ਆਪਣੇ ਮਾਪੇ ਆਪਾਂ ਨੂੰ ਭੁੱਲ ਜਾਂਦੇ ਨੇ ਬਿਰਦਾ ਅਸ਼ੁਕਮ ਛੱਡ ਦਿੰਦੇ ਤੁਸੀਂ ਮਰਨ ਤੋਂ ਬਾਅਦ ਵੀ ਉਹਨਾਂ ਦਾ ਸਰੂਪ ਆ ਜਿਹੜਾ ਉਹ ਸਟੈਚੂ ਦੇ ਰੂਪ ਵਿੱਚ ਸਾਹਮਣੇ ਬੈਠਿਆ ਹਾਂਜੀ ਸਟੈਚੂ ਦੇ ਰੂਪ ਵਿੱਚ ਸਾਹਮਣੇ ਬੈਠਾ ਇੱਕਦਮ ਜੀ ਅਸੀਂ ਹੁਣ ਵਰਸੋਡੀ ਕਰੀ ਸੀ ਮਾਤਾ ਦੀ ਪਿੱਛੇ ਜੇ ਯਾਨੀ ਕਿ ਅਸੀਂ ਜਦੋਂ ਸਵਾਰੀ ਲੈ ਕੇ ਆਏ ਨਾ ਉਹ ਉੱਥੇ ਮਾਤਾ ਬੈਠੇ ਸੀ ਯਾਨੀ ਕਿ ਉਹ ਵੀ ਕਹਿਣ ਲੱਗੇ ਮਾਤਾ ਤੁਹਾਨੂੰ ਉੱਪਰ ਨਹੀਂ ਬੈਠਣਾ ਚਾਹੀਦਾ ਹਾਂ ਵੀ ਮਹਾਰਾਜੀ ਸਵਾਰੀ ਹੈ ਜੀ ਉਹਨਾਂ ਫਿਰ ਜਲਤਿਆਂ ਨਾਲ ਦੇਖਿਆ ਸਿਚੇਪ ਤੇ ਮੈਂ ਦੱਸਿਆ ਵੀ ਇਹ ਸਟੈਚੂ ਹੈ ਉਹ ਵੀ ਹੈਰਾਨ ਰਹਿ ਕੇ ਕੋਈ ਵੀ ਨਵਾਂ ਬੰਦਾ ਆਂਦਾ ਜੀ ਇੱਕਦਮ ਇਹ ਸੋਚਦਾ ਵੀ ਬਿਲਕੁਲ ਸਹੀ ਹੈ ਤੁਸੀਂ ਗੱਲ ਕਰ ਰਹੀ ਸੀ ਕਿ ਤੁਹਾਡੇ ਘਰ ਬੰਦਾ ਆਇਆ ਸੀ ਹਾਂ ਸਾਡੇ ਘਰ ਇੱਥੇ ਪਿਆ ਸੀ ਤੇ ਉਹ ਉਸ ਦੇ ਬਾਗੇ ਵਿੱਚ ਆਣੀ ਸਾਡੇ ਘਰੇ ਮੇਰੀ ਯਾਨੀ ਕਿ ਸਾਡਾ ਦੋਸਤ ਵੀ ਹੈ ਯਾਨੀ ਕਿ ਆਪਣੇ ਆਰਤੀ ਦਾ ਮਨੀਮ ਵੀ ਹੈ ਉਹ ਗੱਡੀ ਲੈ ਕੇ ਗਿਆ ਸੀ ਉਹਦੇ ਬੇਟੇ ਦਾ ਨਾ ਪੇਪਰ ਸੀ ਜੀ ਉਹ ਆ ਕੇ ਗੱਡੀ ਖੜਾ ਕੇ ਚਾਬੀ ਇੱਥੇ ਰੱਖ ਕੇ ਨਾ ਇੱਥੇ ਬੈਠ ਕਰੇ ਕੋਈ ਹੈ ਨਹੀਂ ਸੀ ਗੁਦਰਦੀ ਉਹ ਇੱਥੇ ਬਹਿ ਕੇ ਨਾ ਮਾਤਾ ਦਾ ਸਟੈਚੂ ਪਿਆ ਸੀ ਯਾਨੀ ਕਿ ਇੱਥੇ ਮਾਤਾ ਕਹਿੰਦੀ ਦੇਖਿਆ ਕਰੂ ਨੀਵੀ ਪਾਈ ਬੈਠੇ ਰਹੇ ਜੀ 5-7 ਮਿੰਟ ਕੋਈ ਹੈ ਨਹੀਂ ਸੀ ਉਹ ਫੇਰ ਦੇਖਿਆ ਕਰੀ ਫੇਰ ਮਾਤਾ ਉਹ ਜਾ ਕੇ ਜਾਨਕੀ ਇੱਕਦਮ ਰੁਸ ਕੇ ਭੱਗ ਗਿਆ ਜੀ ਆਪਦੇ ਡੈਡੀ ਨੂੰ ਕਹਿੰਦਾ ਯਾਰ ਘਰੇ ਮਾਤਾ ਬੈਠੇ ਸੀ ਡੈਡੀ ਉਹਨਾਂ ਤਾਂ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ ਉਹ ਤਾਂ ਉਹਦੇ ਡੈਡੀ ਨੂੰ ਪਤਾ ਸੀ ਉਹ ਜਾਨਕੀ ਭੋਗ ਤੇ ਆਏ ਸੀ ਉਹਨਾਂ ਨੇ ਦੱਸਿਆ ਵੀ ਉਹ ਕਿਹੜੇ ਕਮਰੇ ਚ ਗਿਆ ਸੀ ਉਹਨਾਂ ਸਾਰੀ ਚੀਜ਼ ਪੁੱਛੀ ਵੀ ਮਾਤਾ ਇਹ ਜੀ ਸੀ ਉਹਨਾਂ ਨੇ ਜਦੋਂ ਦੱਸਿਆ ਵੀ ਇਹ ਤਾਂ ਉਹਦਾ ਸਟੈਚੂ ਬਣਾਇਆ ਹੋਇਆ ਉਹ ਵੀ ਹੈਰਾਨ ਰਹਿ ਗਿਆ ਉਹ ਵੀ ਜਾਨਕੀ ਪਤਾ ਨਹੀਂ ਲੱਗਿਆ ਉਹ 10-15 ਮਿੰਟ ਇੱਥੇ ਰੂਮ ਚ ਬੈਠ ਕੇ ਵੀ ਚਲ ਗਏ ਕਿ ਹੈ ਸੋ ਤੁਸੀਂ ਗਰੀਬੀ ਵੀ ਬਹੁਤ ਠੰਡਾਈ ਤੁਸੀਂ ਚਲੋ ਕਾਮਯਾਬੀ ਦੀ ਬਲੰਦੀਆਂ ਛੂਹ ਰਹੇ ਹੋ ਪਰ ਅੱਜ ਮਾਤਾ ਹੀ ਨਾਲ ਨਹੀਂ ਹੈਗੇ ਅੱਜ ਮਾਤਾ ਨਹੀਂ ਹੈਗੇ ਬਸ ਆਪਾਂ ਜੇ ਹੁੰਦੇ ਬਹੁਤ ਖੁਸ਼ ਹੁੰਦੇ ਜੀ ਜਾਨੀ ਕਿ ਮਾਤਾ ਆਪਣੀਆਂ ਤਰੱਕੀ ਦੇਖ ਕੇ ਮਾਪੇ ਬਹੁਤ ਖੁਸ਼ ਹੁੰਦੇ ਆਪਦੇ ਪੁੱਤਰੀ ਤਰੱਕੀ ਦੇਖ ਕੇ ਅੱਜ ਨਹੀਂ ਹੈਗੇ ਸੋਚਦੇ ਆ ਵਿਕਾਸ ਜੇ ਥੋੜੇ ਪੈਸਾ ਘੱਟ ਹੋਵੇ ਮਾਪੇ ਹੁਣ ਮਾਪੇ ਤੋਂ ਉੱਪਰ ਕੋਈ ਕੀਮਤ ਨਹੀਂ ਜੀ ਕਿੰਨਾ ਕੁ ਆਪਾਂ ਕਹ ਜੀ ਫਰਕ ਆ ਗਿਆ ਹੁਣ ਜ਼ਿੰਦਗੀ 'ਚ ਜਦੋਂ ਮਾਤਾ ਜੀ ਜਿਉਂਦੇ ਸੀ ਪਹਿਲਾਂ ਕਿੰਨੀ ਕੁ ਗਰੀਬੀ ਸੀ ਤੇ ਹੁਣ ਹੁਣ ਦੇ ਹਾਲਾਤ ਕੀ ਨੇ ਹੁਣ ਦੇ ਹਾਲਾਤ ਤਾਂ ਬਿਲਕੁਲ ਵਧੀਆ ਜ਼ਿੰਦਗੀ ਜਿਉਂਦੇ ਨੇ ਦੋ ਦੋ ਤਿੰਨ ਤਿੰਨ ਗੱਡੀਆਂ ਹੈਗੀਆਂ ਜੀ ਸਾਰੀ ਚੀਜ਼ ਹੈਗੀ ਹੈ ਜੀ ਖੇਤੀ ਵਧੀਆ ਕਰਦੇ ਆ ਜੀ ਸਾਰੀ ਚੀਜ਼ ਕੋਈ ਪ੍ਰਮਾਤਮਾ ਨੇ ਕਮੀ ਨਹੀਂ ਛੱਡੀ ਪਰ ਮਾਂ ਪਹਿਲਾਂ ਫਾਦਰ ਮੇਰਾ 2013 ਜਿਹੜਾ ਡੈਥ ਹੋ ਗਈ ਸੀ ਉਦੋਂ ਹਾਲਾਤ ਬਹੁਤ ਮਾੜੇ ਸੀ ਉਦੋਂ ਦਾ ਉਦੋਂ ਬਾਅਦ ਥੋੜੀ ਥੋੜੀ ਜਨਕੀ ਅਸੀਂ ਜੋਬ ਕਰਨ ਲੱਗੇ ਥੋੜੀ ਥੋੜੀ ਤਰੱਕੀ ਦੇ ਵਿੱਚ ਆਈ ਜੀ ਚਲੋ ਜੀ ਹੁਣ ਇਹ ਮਹਿਸੂਸ ਕਰ ਰਿਹਾ ਵੀ ਅਸੀਂ ਇਹ ਨਹੀਂ ਸੋਚ ਰਹੇ ਮਾਤਾ ਜੀ ਚਲੇ ਗਏ ਇਹ ਮਹਿਸੂਸ ਕਰਦੇ ਮਾਤਾ ਜੀ ਮੇਰੇ ਨਾਲ ਹੀ ਹੈ ਮੈਂ ਇਹਨਾਂ ਦਾ ਸਰਵਾਤ ਲੈ ਕੇ ਜਾਂਦਾ ਜੋ ਵੀ ਕੰਮ ਸੋਚ ਕੇ ਜਾਂਦਾ ਉਹ ਰੇ ਕੰਮ ਸਕਸੈਸਫੁਲ ਹੁੰਦਾ ਜੀ ਗੱਲਾਂ ਬਾਤਾਂ ਕਰਦੇ ਹੋ ਮਾਤਾ ਜੀ ਨਾਲ ਬਹੁਤ ਜ਼ਿਆਦਾ ਮੇਰੇ ਪੁੱਛਦੇ ਵੀ ਮਾਤਾ ਜੀ ਮੈਂ ਕੋਈ ਵੀ ਕੋਈ ਵੀ ਨਵਾਂ ਡਿਸੀਜਨ ਲੈਣਾ ਹੁੰਦਾ ਮਾਤਾ ਕੋਲੇ ਬੈਠ ਕੇ ਪੁੱਛਦਾ ਤੇ ਇਹਨਾਂ ਨੂੰ ਇਹ ਲੱਗਦਾ ਦਿਲ ਤੋਂ ਅੰਦਰੋਂ ਆਤਮਾ ਤੋਂ ਵੀ ਹਾਂ ਜਾਂ ਹਾਂ ਕਰਦੀ ਜੇ ਨਹੀਂ ਨਾ ਇਹ ਨਾ ਕਰਦੀ ਉਹ ਮੰਨ ਲਿਓ ਫੈਸਲਾ ਸਿਰ ਮੱਥੇ ਹੁੰਦਾ ਜੀ ਠੀਕ